ਜਿਸ ਤਰ੍ਹਾਂ ਆਪਾਂ ਬ੍ਰੇਕ ਤੋਂ ਪਹਿਲਾਂ ਦੱਸਿਆ ਸੀ ਵੀ ਹਿੰਦੂ ਅਮਰੀਕਨ ਫਾਊਂਡੇਸ਼ਨ ਨੂੰ ਲੈ ਕੇ ਇੱਕ ਵਾਰੀ ਫੇਰ ਇੱਕ ਹੋਰ ਨਿਊਜ਼ ਪੇਪਰ ਨੇ ਅੱਜ ਸਟੋਰੀ ਰਨ ਕੀਤੀ ਹੈਗੀ ਆ ਵੀ ਕਿਸ ਤਰ੍ਹਾਂ ਇੱਕ ਗੁਰੂ ਘਰ ਨੇ ਇਸ ਆਰਗੇਨਾਈਜੇਸ਼ਨ ਨੂੰ ਸੂ ਕੀਤਾ ਆ ਵੀ ਇਹਦੇ ਜਿਹੜੇ ਸਬੰਧ ਆ ਸਿੱਧੇ ਭਾਰਤ ਸਰਕਾਰ ਦੇ ਨਾਲ ਜਾਂ ਇੰਡੀਆ ਦੀ ਐਮਬੈਸੀ ਦੇ ਨਾਲ ਹੈਗੇ ਆ, ਕਿਉਂਕਿ ਇਹਨਾਂ ਨੇ ਪਿਛਲੇ ਮਹੀਨਿਆਂ ਦੇ ਵਿੱਚ ਗੁਰੂ ਘਰਾਂ ਦੇ ਅਗੇਂਸਟ ਉੱਦਾਂ ਦੇ ਸ਼ਬਦ ਵਰਤੇ ਸੀ ਵੀ ਜੀ ਇੱਥੇ ਡਰੱਗ ਵਿਕਦੀ ਆ ਜੀ, ਇੱਥੇ ਇੱਦਾਂ ਦਾ ਹੁੰਦਾ, ਉਹ ਹੁੰਦਾ, ਸਭ ਝੂਠੇ ਜਿਹੜੇ ਪ੍ਰਚਾਰ ਆ ਉਹ ਕੀਤੇ ਗਏ ਸੀ। ਸੋ ਹੁਣ ਉਹ ਜਿਹੜੀ ਕੰਪਲੇਨ ਆ ਉਹ ਅਮਰੀਕਾ ਦੇ ਅਟਾਰਨੀ ਜਨਰਲ ਪੈਮ ਬੌਂਡੀ ਦੇ ਆਫਿਸ ਦੇ ਵਿੱਚ ਹੈਗੀ ਆ ਤੇ ਇਹ ਪਤਾ ਚੱਲ ਰਿਹਾ ਵੀ ਉਹਨਾਂ ਨੇ ਡਿਪਾਰਟਮੈਂਟ ਆਫ ਜਸਟਿਸ ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਡਿਵੀਜ਼ਨ ਆ ਉਹਨਾਂ ਨੂੰ ਜਿਹੜਾ ਡਾਇਰੈਕਟ ਕੀਤਾ ਹੈਗਾ, ਖਾਸ ਕਰਕੇ ਕੋਈ ਜਿਹੜੀਆਂ ਇਹ ਫਾਰਾ ਦੇ ਅਗੇਂਸਟ ਵਾਇਲੇਸ਼ਨ ਤਾਂ ਨਹੀਂ ਕਰ ਰਹੀਆਂ ਜਿਹੜੀਆਂ ਇਹ ਆਰਗੇਨਾਈਜੇਸ਼ਨਸ ਹੈਗੀਆਂ ਇੱਦਾਂ ਦੀਆਂ। ਸੋ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਹਰ ਵਾਰ ਜਦੋਂ ਕੋਈ ਵੀ ਅਮਰੀਕਨ ਸਿਟੀਜ਼ਨਸ ਦਾ ਜਿਹੜਾ ਖਾਸ ਕਰਕੇ ਜਿਹੜਾ ਟਰਾਂਸਨੈਸ਼ਨਲ ਆਪਰੇਸ਼ਨ ਵਾਲਾ ਬਿੱਲਾਂ ਦਾ ਜਾਂ ਹੋਰ ਦਲਿਤਾਂ ਵਾਲਾ ਜਾਂ ਹੋਰ, ਉਹ ਹਮੇਸ਼ਾ ਹੀ ਵਿਰੋਧ ਕਰਦੀਆਂ ਹੈਗੀਆਂ, ਹਮੇਸ਼ਾ ਹੀ ਇੰਡੀਆ ਦਾ ਜਾਂ ਪ੍ਰੋ ਇੰਡੀਆ ਸਟਾਂਸ ਲੈਂਦੀਆਂ ਹੈਗੀਆਂ। ਸੋ ਇਸ ਆਰਗੇਨਾਈਜੇਸ਼ਨ ਨੂੰ ਲੈ ਕੇ ਜੋ ਡਿਪਾਰਟਮੈਂਟ ਆਫ ਜਸਟਿਸ ਆ ਕੀ ਡਿਸੀਜਨ ਲੈਂਦਾ ਹੈਗਾ ਉਹ ਪਤਾ ਚੱਲੂਗਾ। ਡਿਪਾਰਟਮੈਂਟ ਡਿਪਾਰਟਮੈਂਟ ਆਫ ਜਸਟਿਸ ਨੇ ਹਜੇ ਤੱਕ ਕੋਈ ਪਬਲਿਕਲੀ ਕਮੈਂਟ ਤਾਂ ਨਹੀਂ ਕੀਤਾ ਵੀ ਉਹ ਫਾਰਮਲ ਇਨਵੈਸਟੀਗੇਸ਼ਨ ਕਰਨਗੇ। ਫਾਰਾ ਇਨਵੈਸਟੀਗੇਸ਼ਨ ਜਿਹੜੀਆਂ ਆ ਇਹ ਕਾਫੀ ਲੰਮੀਆਂ ਹੁੰਦੀਆਂ ਆ, ਕੰਪਲੈਕਸ ਹੁੰਦੀਆਂ ਤੇ ਕਈ ਵਾਰ ਮਹੀਨੇ ਤੇ ਸਾਲਾਂ ਹੀ ਲੱਗ ਜਾਂਦੇ ਹੈਗੇ ਆ ਇਸ ਇਨਵੈਸਟੀਗੇਸ਼ਨ ਤੇ। ਪਰ ਹਰ ਹਫਤੇ ਕੋਈ ਨਾ ਕੋਈ ਜਿਹੜਾ ਨਿਊਜ਼ਪੇਪਰ ਆ ਜਾਂ ਮੀਡੀਆ ਆਊਟਲੈਟ ਆ ਉਹ ਇਹਦੇ ਬਾਰੇ ਜਿਹੜੀ ਰਿਪੋਰਟ ਆ ਛਾਪਦਾ ਰਹਿੰਦਾ। ਪਿਛਲੇ ਦਿਨਾਂ ਦੇ ਵਿੱਚ ਜਿਹੜਾ California ਦੇ ਵਿੱਚ S B five oh nine bill ਆ ਟਰਾਂਸਨੈਸ਼ਨਲ ਆਪਰੇਸ਼ਨ ਵਾਲਾ, ਉਸ ਦੇ ਵਿਰੋਧ ਦੇ ਵਿੱਚ ਕਾਫੀ ਸਾਰੇ ਜਿਹੜੇ ਹਿੰਦੂ ਮੰਦਰ ਦੇ ਆਰਗੇਨਾਈਜੇਸ਼ਨ ਤੇ ਹੋਰ ਹਿੰਦੂ ਲੋਕ ਜਿਹੜੇ ਆ ਉਹ ਵਿਰੋਧ ਚ ਗਏ ਸੀ। ਸਿੱਖਾਂ 'ਚੋਂ ਸਿਰਫ ਦੋ ਜਾਣੇ ਸੀ ਕਿਉਂਕਿ ਉਹ ਕਿਸੇ ਤਰ੍ਹਾਂ ਦੀ ਕਮਿਊਨੀਕੇਸ਼ਨ ਨਹੀਂ ਹੋ ਸਕੀ, ਲੋਕਾਂ ਨੂੰ ਪਤਾ ਨਹੀਂ ਲੱਗ ਸਕਿਆ। ਸੋ ਉਸ ਦੇ ਸਬੰਧ ਦੇ ਵਿੱਚ ਆਉਣ ਵਾਲੇ ਐਤਵਾਰ ਨੂੰ ਅਮਰੀਕਾ ਦੇ ਵਿੱਚ California ਸਟੇਟ ਦੇ ਲਗਭਗ ਸਾਰੇ ਗੁਰੂ ਘਰਾਂ ਦੇ ਵਿੱਚ ਸਿਗਨੇਚਰ ਡਰਾਈਵ ਹੋਣੀ ਹੈਗੀ ਆ ਤੇ ਤੁਸੀਂ ਜਿਹੜੇ ਆ ਉਹ ਇੱਕ ਪਟੀਸ਼ਨ ਜਿਹੜੀ ਸਾਈਨ ਕੀਤੀ ਹੋਈ ਹੈਗੀ ਆ, ਕਿਉਂਕਿ ਉਹਦੇ 'ਚ ਇਹ ਕਹਿ ਰਹੇ ਆ ਵੀ ਪ੍ਰੋਕਸੀ ਵਰਡ ਜਿਹੜਾ ਉਹਦੇ ਚੋਂ ਕੱਢ ਦਿੱਤਾ ਜਾਵੇ, ਵੀ ਉਹ ਜੀ ਪ੍ਰੋਕਸੀ ਆਰਗੇਨਾਈਜੇਸ਼ਨ ਆ, ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਵੀ ਉਹ ਇੰਡੀਆ ਗੌਰਮੈਂਟ ਦੀ ਇਹ ਤਾਂ ਪ੍ਰੋਕਸੀ ਆਰਗੇਨਾਈਜੇਸ਼ਨ ਆ। ਸੋ ਜੇ ਉਹ ਸ਼ਬਦ ਕੱਢ ਦਿੱਤਾ ਜਾਂਦਾ ਤਾਂ ਫਿਰ ਇਹ ਜਿੱਦਾਂ ਕੰਮ ਕਰਦੇ ਆ ਇੱਦਾਂ ਹੀ ਕਰਦੇ ਰਹਿਣਗੇ। ਸੋ ਉਹਦੇ ਵਿਰੋਧ ਦੇ ਵਿੱਚ ਜਿਹੜਾ ਹੁਣ ਹਰ ਇੱਕ ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਆ ਤੁਹਾਡੇ ਏਰੀਏ ਦੇ ਅਸੈਂਬਲੀ ਮੈਂਬਰ ਨੂੰ ਉਹ ਆਟੋਮੈਟਿਕਲੀ ਚਿੱਠੀ ਚੱਲ ਜਾਊਗੀ।
ਪਹਿਲਾਂ ਬਹੁਤ ਸਾਨੂੰ ਵੀ ਕਾਲਾਂ ਆਈਆਂ ਵੀ ਭਾਈ ਦੱਸਿਆ ਨਹੀਂ, ਤੁਸੀਂ ਵੀ ਖਰੇ ਰਲੇ ਹੋਏ ਆ। ਹੁਣ ਤੁਹਾਨੂੰ ਸ਼ਰੇਆਮ ਦੱਸ ਰਹੇ ਆ, ਆਪਣੇ ਆਪਣੇ ਗੁਰੂ ਘਰ ਦੇ ਵਿੱਚ ਟੇਬਲ ਲਾ ਲਓ ਤੇ ਬੜੀ ਪਟੀਸ਼ਨ ਜਿਹੜੀ ਸਾਈਨ ਕੀਤੀ ਹੋਈ ਆ। ਪਟੀਸ਼ਨ ਜਿਹੜੀ ਆ ਕੁਛ ਵੀ ਨਹੀਂ, ਉਹ ਤੇ ਨਾਮ ਤੁਹਾਡਾ, ਐਡਰੈਸ ਤੇ ਈਮੇਲ ਹੋਣੀ ਆ। ਤੁਸੀਂ ਜਾ ਕੇ ਭਰ ਦੇਣੀ ਆ ਤੇ ਤੁਹਾਡਾ ਆਟੋਮੈਟਿਕਲੀ ਆ ਜਾਂਦਾ ਵੀ ਆਹ ਅਸੈਂਬਲੀ ਮੈਂਬਰ ਆ, ਉਹਨੂੰ ਜਿਹੜੀ ਚਿੱਠੀ ਚੱਲ ਗਈ ਆ, ਕਿਉਂਕਿ ਮੁੜ ਕੇ ਇਹ ਅਸੈਂਬਲੀ ਦੇ ਵਿੱਚ ਵੀ ਜਿਹੜੀ VOTING ਹੋਣੀ ਹੋਣੀ ਹੈਗੀ ਆ। ਤੇ ਇਹਦੇ ਸੰਬੰਧ ਦੇ ਵਿੱਚ ਹੁਣ ਇਹ ਵੀ ਜਦ ਵਧੀਆ ਗੱਲ ਹੋਈ ਆ ਵੀ ਪੰਜਾਹ ਤੋਂ ਵੱਧ ਅ, ਜਿਹੜੇ ਗੁਰੂ ਘਰ ਆ, ਉਹਨਾਂ ਨੇ ਇਸ ਪਟੀਸ਼ਨ ਦੇ ਹੱਕ ਦੇ ਵਿੱਚ ਜਿਹੜੀ ਚਿੱਠੀ ਆ ਅ, ਉਹ ਲਿਖੀ ਹੈਗੀ ਆ, ਅਸੈਂਬਲੀ ਵੂਮਨ ਜੋ ਇਸ ਕਮੇਟੀ ਦੀ ਜਿਹੜੀ ਹੈੱਡ ਹੈਗੀ ਆ। ਅ, ਸੋ ਹਜੇ ਵੀ ਅ, ਜਿਸ ਤਰ੍ਹਾਂ ਮੈਂ ਕਹਿੰਦਾ ਰਹਿੰਦਾ ਵੀ California 'ਚ ਬਹੁਤ ਜ਼ਿਆਦਾ ਗੁਰੂ ਘਰ ਆ, ਆਪਣੇ ਆਪਣੇ ਗੁਰੂ ਘਰ ਨੂੰ ਜਿੱਥੇ ਜਿੱਥੇ ਤੁਸੀਂ ਜਾਂਦੇ ਆ ਉਹਨਾਂ ਨੂੰ ਪੁੱਛੋ, ਕਹੋ ਵੀ ਭਾਈ ਇਸ ਬਿੱਲ ਦੇ ਹੱਕ ਦੇ ਵਿੱਚ, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਆ, ਅ, ਇਹਦੇ ਹੱਕ ਦੇ ਵਿੱਚ ਜਿਹੜੀ ਲੈਟਰ ਲਿਖੋ। ਲੈਟਰ ਆਲਰੇਡੀ ਪ੍ਰਬੰਧਕਾਂ ਨੇ ਵਕੀਲਾਂ ਨਾਲ ਰਲ ਕੇ ਤਿਆਰ ਕੀਤੀ ਹੋਈ ਆ। ਸਿਰਫ ਕਿਸੇ ਵੀ ਜਿਹੜਾ ਆਰਗੇਨਾਈਜੇਸ਼ਨ, ਕਿਸੇ ਵੀ ਗੁਰੂ ਘਰ ਦਾ ਜਿਹੜਾ ਕੋਈ ਪ੍ਰਬੰਧਕ ਆ, ਕੋਈ ਵੀ ਇੱਕ ਅੱਧਾ ਬੰਦਾ ਜਿਹੜਾ ਉਹ ਸਾਈਨ ਕਰ ਸਕਦਾ ਬਾਕੀ ਦਿਆਂ ਦੇ ਨਾਲ ਸੁਲ੍ਹਾ ਕਰਕੇ। ਪੰਜਾਹ ਤੋਂ ਵੱਧ ਆਲਰੇਡੀ ਗੁਰੂ ਘਰ ਅ, ਜਿਹੜੇ ਆ ਉਹਨਾਂ ਨੇ ਸਾਈਨ ਕਰ ਦਿੱਤੇ ਹੈਗੇ ਆ। ਅ, ਸੋ ਇਸ ਸੰਬੰਧ ਵਿੱਚ ਹੋਰ ਵੀ ਜੇ ਕੋਈ ਜਾਣਕਾਰੀ ਲੈਣੀ ਹੋਈ ਤੇ ਤੁਸੀਂ ਕਾਲ ਕਰ ਲਿਓ ਕਸ਼ਮੀਰ ਸਿੰਘ ਸ਼ਾਹੀ ਉਹਨਾਂ ਨੂੰ, ਉਹ ਲੀਡ ਕਰ ਰਹੇ ਆ ਫਰੀਮੌਂਟ ਗੁਰੂ ਘਰ ਤੋਂ, ਪੰਜ ਸੌ ਦਸ ਦੋ ਸੌ ਨੜਿਨਵੇਂ ਉਨਾਸੀ ਬਿਆਸੀ ਦੇ ਉੱਤੇ, five one zero two nine nine seven nine eight two ਦੇ ਉੱਤੇ। ਸੋ ਇਹ ਜਿਹੜਾ ਪਟੀਸ਼ਨ ਦਾ ਲਿੰਕ ਆ ਉਹ ਆਪਾਂ Punjabi Radio U S A ਦੀ ਫੇਸਬੁੱਕ ਤੇ YouTube ਦੇ ਥੱਲੇ ਵੀ ਪਾ ਦਾਂਗੇ ਤਾਂ ਕਿ ਅ, ਜਿਹੜੇ ਆ ਤੁਸੀਂ ਸਿਗਨੇਚਰ ਕਰ ਸਕੋ, ਆਪਣੇ ਵੱਲੋਂ ਵੀ ਤੁਹਾਡਾ ਜਿਹੜਾ ਲੈਟਰ ਜਾਵੇ। ਹਜ਼ਾਰਾਂ ਦੀ ਗਿਣਤੀ 'ਚ ਲੈਟਰ ਜਾਣੇ ਚਾਹੀਦੇ ਆ, ਕਿਉਂਕਿ ਜਿਹੜੀ ਅ, ਉਹ ਲੌਬੀ ਹੈਗੀ ਆ ਉਹ ਬਹੁਤ ਐਕਟਿਵ ਹੋਈ ਹੋਆ। ਉਹ ਇੱਕ ਤਰ੍ਹਾਂ ਦੇ ਨਾਲ ਆਪਣੀ ਜਿੱਤ ਹੀ ਮਹਿਸੂਸ ਕਰ ਰਹੇ ਆ ਪਿਛਲੀ ਵਾਰੀ ਹੀਅਰਿੰਗ ਤੋਂ ਵੀ ਜੀ ਦੇਖੋ ਜੀ ਸਾਨੂੰ ਉਹਨਾਂ ਨੇ ਬਰਾਬਰ ਵੀ ਬਿਠਾ ਲਿਆ ਤੇ ਹੁਣ ਸਾਡੇ ਨਾਲ ਇਹ ਕਿਹਾ ਵੀ ਇਹਨਾਂ ਨਾਲ ਰਲ ਕੇ ਜਿਹੜਾ ਆ ਉਹ ਕਰੋ। ਹੁਣ ਉਹਨਾਂ ਨਾਲ ਰਲ ਕੇ ਕੀ ਕਰੋਗੇ? ਮਾਰੇ ਤਾਂ ਸਿੱਖ ਜਾ ਰਹੇ ਆ, ਧਮਕੀਆਂ ਸਿੱਖਾਂ ਨੂੰ ਦਿੱਤੀਆਂ ਜਾ ਰਹੀਆਂ ਤੇ ਅ, ਉਹਨਾਂ ਦੇ ਨਾਲ ਜਿਹੜੇ ਉਹ ਪ੍ਰੋ ਇੰਡੀਆ ਪੱਖੀ ਹੈਗੇ ਉਹਨਾਂ ਨਾਲ ਬੈਠ ਕੇ ਤੁਸੀਂ ਕੀ ਸਮਝੌਤਾ ਜਿਹੜਾ ਕਰੋਗੇ?
ਜੀ ਅ, ਬਿਲਕੁਲ ਹਰਜੋਤ ਸਿੰਘ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ ਆ। ਸੋ ਅ, ਅ, ਜਿਹੜੀ ਅਮੈਂਡਮੈਂਟਸ ਹੋਈਆਂ, ਉਹਦੇ ਵਿੱਚ ਕਈ ਥਾਵਾਂ ਦੇ ਉੱਤੇ ਟਰਾਂਸਨੈਸ਼ਨਲ ਰਿਪਰੈਸ਼ਨ ਵਰਡ ਆ, ਉਸ ਨੂੰ ਜਿਹੜਾ ਉਹ ਕੱਢਿਆ ਕੱਢਿਆ ਗਿਆ ਆ। ਅ, ਸੋ ਇਹ ਜਿਹੜੀ ਪਟੀਸ਼ਨ ਹੈ, ਇਸ ਪਟੀਸ਼ਨ ਦੇ ਤਹਿਤ ਕੋਸ਼ਿਸ਼ ਇਹ ਆ ਵੀ ਉਹ ਜਿਹੜੇ ਅੱਖਰ ਆ ਮੁੜ ਦੁਬਾਰਾ ਵਾਪਸ ਜਿਹੜੇ ਉਹ ਲਿਆਂਦੇ ਜਿਹੜੇ ਉਹ ਜਾਣ। ਏਜੰਟ ਆਫ ਫੋਰਨ ਗਵਰਨਮੈਂਟ ਜਿਹੜੀ ਜਾਂ proxy of a foreign government, ਉਹ ਵਾਲਾ ਅੱਖਰ ਜਿਹੜਾ ਉਹ ਕੱਢਿਆ ਗਿਆ। ਸੋ ਹੁਣ ਅ, ਮੂਲ ਭਾਵਨਾ ਇਸ ਦੇ ਵਿੱਚ ਬਰਕਰਾਰ ਰਹਿੰਦੀ ਆ, ਨਹੀਂ ਰਹਿੰਦੀ ਆ, ਕਿੱਦਾਂ ਆ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣ ਵਾਲੀਆਂ ਹੋਣਗੀਆਂ। ਹਰਜੋਤ ਸਿੰਘ ਜੀ, ਇਹ ਅ, ਜੇ ਦੇਖਿਆ ਜਾਵੇ ਤਾਂ ਐਚ ਏ ਐਫ ਇਸ ਟਾਈਮ ਜਿਹੜੇ ਰਿਪਬਲਿਕਨਸ ਲਾਅ ਮੇਕਰ ਆ, ਉਹਨਾਂ ਦੇ ਉੱਤੇ ਡੋਰੇ ਪਾ ਰਹੇ ਆ। ਅ, ਜਿਹੜੀ ਉਦਣ VOTING ਹੋਈ ਆ, ਉਹਦੇ ਵਿੱਚ ਸਾਰੇ ਡੈਮੋਕ੍ਰੇਟਾਂ ਨੇ ਹੱਕ 'ਚ ਵੋਟ ਪਾਈ ਤੇ ਜਿਹੜੇ ਰਿਪਬਲਿਕਨਸ ਆ, ਉਹਨਾਂ ਨੇ ਵੋਟ ਨਹੀਂ ਸੀ ਪਾਈ।
ਜੀ।
ਜਿਹੜੇ ਡੀ ਮਾਇਓ ਕਾਰਲ ਡੀ ਮਾਇਓ ਅਸੈਂਬਲੀ ਮੈਂਬਰ ਤੇ ਅਸੈਂਬਲੀ ਮੈਂਬਰ ਹੀਦਰ ਹੈਡਵਿਕ, ਇਹਨਾਂ ਨੇ ਜਿਹੜੇ ਐਬਸੈਂਟ ਜਿਹੜੇ ਹੋਏ ਸੀ ਕਮੇਟੀ ਦੇ ਵਿੱਚ, ਮ- ਉੱਥੇ ਮੌਜੂਦ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਵੋਟ ਜਿਹੜੀ ਆ ਉਹ ਨਹੀਂ ਸੀ ਇਸ ਦੇ ਵਿੱਚ ਜਿਹੜੀ ਉਹ ਪਾਈ ਇਸ ਕਮੇਟੀ ਚੋਂ। ਆਲਦੋ ਉਹ ਕਮੇਟੀ ਚੋਂ ਅਪਰੂਵ ਹੋ ਗਿਆ, ਅੱਗੇ ਜਿਹੜਾ ਉਹ ਚਲਾ ਗਿਆ, ਪਰ ਅਸੈਂਬਲੀ 'ਚ ਵੀ ਅ, ਸਾਨੂੰ ਤਾਂ ਉਮੀਦ ਆ ਵੀ ਪਾਸ ਜਿਹੜਾ ਉਹ ਹੋ ਜਾਊਗਾ, ਪਰ ਫਿਰ ਵੀ ਅ, ਉਹ ਅ, ਜਿਹੜੇ ਆ ਉਹ ਲੋਕਾਂ ਨੂੰ ਜਾਂ ਅਸੈਂਬਲੀ ਮੈਂਬਰਸ ਆ, ਉਹਨਾਂ ਨੂੰ ਕਾਫੀ ਕੁਛ ਜਿਹੜਾ ਕਹਿ ਲਓ ਵੀ ਅ, ਆਪਣੀਆਂ ਗੱਲਾਂ ਦੇ ਨਾਲ, ਆਪਣੇ ਪ੍ਰੋਪਗੈਂਡਾ ਦੇ ਨਾਲ ਉਹ ਉਹਨਾਂ ਦਾ ਮਨ ਜਿਹੜਾ ਉਹ ਬਦਲਣ ਦੇ ਵਿੱਚ ਕਾਮਯਾਬ ਹੋ ਰਹੇ ਆ ਜਾਂ ਉਹਨਾਂ ਨੂੰ ਉਸ ਸਥਿਤੀ ਦੇ ਵਿੱਚ ਲਿਆ ਰਹੇ ਆ ਵੀ ਉਹਨਾਂ ਦਾ ਮਨ ਜਿਹੜਾ ਉਹ ਬਦਲ ਜਾਵੇ। ਸੋ ਅ, ਕਾਫੀ ਜਿਹੜੀ ਆ ਜਦੋਜਹਿਦ ਕੋਸ਼ਿਸ਼ ਆ ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਇੱਥੇ ਜਿਹੜੀ ਉਹ ਕਰਨੀ ਪੈਣੀ ਆ। ਸੋ ਜਿੱਦਾਂ ਹਰਜੋਤ ਸਿੰਘ ਜੀ ਨੇ ਦੱਸਿਆ, ਆਉਂਦੇ ਐਤਵਾਰ ਨੂੰ ਅ, ਤਕਰੀਬਨ ਸਾਰੇ ਗੁਰੂ ਘਰਾਂ ਦੇ ਵਿੱਚ ਸਿਗਨੇਚਰ ਡਰਾਈਵ ਜਿਹੜੀ ਆ ਐਚ ਏ ਐਫ ਦੇ ਉਲਟ ਇਸ ਫਾਰਾ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਣ ਵਾਲੀ ਅ, ਤੇ ਅ, ਇਸ ਬਿੱਲ ਨੂੰ, ਅ, ਪੰਜ ਸੌ ਨੌਂ ਜਿਹੜਾ ਬਿੱਲ ਆ, ਉਸ ਨੂੰ ਪਾਸ ਕਰਾਉਣ ਦੇ ਲਈ ਜਿਹੜੀ ਕੋਸ਼ਿਸ਼ ਆ, ਸਿਗਨੇਚਰ ਡਰਾਈਵ ਜਿਹੜੀ ਹੋਊਗੀ। ਸੋ ਆਪਾਂ ਉਮੀਦ ਕਰਦੇ ਹਾਂ ਵੀ ਅੱਗੇ ਅ, ਜਿਹੜੀ ਇਸ ਦੇ ਵਿੱਚ ਆਪਾਂ ਨੂੰ ਕਾਮਯਾਬੀ ਜਿਹੜੀ ਉਹ ਮਿਲ ਸਕੇ ਤੇ।